ਬੜੇ ਭਿਆਨਕ ਖਿਆਲ ਮਨ 'ਚ ਆਉਣੇ, ਅਚਾਨਕ ਕੋਈ ਖਿਆਲ ਆਉਣਾ, ਉਹਦੇ ਪ੍ਰਤੀ ਇਮੋਸ਼ਨਲ ਰਿਐਕਸ਼ਨ ਆਉਣਾ, ਸਭ ਕੁਛ ਆਟੋ ਪਾਇਲਟ 'ਤੇ ਚੱਲ ਰਿਹਾ। ਫਿਰ ਇਹ ਖਿਆਲ ਕਿ ਡਿਪਰੈਸ਼ਨ ਜਿਹੜਾ ਹੈ ਮੇਰੀ ਜ਼ਿੰਦਗੀ ਦੀ ਇੱਕ ਅਸਲੀਅਤ ਬਣ ਚੁੱਕਿਆ ਹੈ, ਕਦੇ ਵੀ ਠੀਕ ਨਹੀਂ ਹੋਊਗਾ। ਅਤੇ ਇਨਫੈਕਟ ਇਹ ਸਮਾਂ ਵੀ ਨਾ ਯਾਦ ਆਉਣਾ ਕਦੇ ਕਿ ਪਹਿਲਾਂ ਜਦੋਂ ਮੈਂ ਡਿਪਰੈਸ ਨਹੀਂ ਸੀ ਤਾਂ ਕਿੱਦਾਂ ਸੀ ਦੁਨੀਆ, ਬਸ ਇਹੀ ਲੱਗਦਾ ਸੀ ਹਮੇਸ਼ਾ ਡਿਪਰੈਸਡ ਹੀ ਸੀ। ਤੀਸਰਾ ਇਹ ਕਿ ਮੇਰਾ ਜੋ ਪੁਰਾਣਾ ਰੂਪ ਸੀਗਾ ਉਹ ਡੈਮੇਜ ਹੋ ਚੁੱਕਿਆ, ਮੇਰੀ ਪਰਸਨੈਲਿਟੀ ਡਿਪਰੈਸ਼ਨ ਨੇ ਪਰਮਾਨੈਂਟਲੀ ਡੈਮੇਜ ਕਰਤੀ ਹੈ ਅਤੇ ਇਹ ਕਦੇ ਵੀ ਠੀਕ ਨਹੀਂ ਹੋਊਗੀ। ਚੌਥਾ ਇਹ ਖਿਆਲ ਕਿ ਮੇਰੇ ਨਾਲ ਹੀ ਇੱਦਾਂ ਕਿਉਂ ਹੋਇਆ, ਮੈਂ ਕਿਸੇ ਦਾ ਕੀ ਮਾੜਾ ਕੀਤਾ ਸੀਗਾ, ਮੈਂ ਹੀ ਲੱਭਿਆ ਸੀਗਾ। ਜਦੋਂ ਅਸੀਂ ਡਿਪਰੈਸ਼ਨ ਬਾਰੇ ਸੋਚਦੇ ਹਾਂ ਨਾ, ਤਾਂ ਅਸੀਂ ਅਕਸਰ ਡਿਪਰੈਸ਼ਨ ਨਾਲ ਜੋ ਸਰੀਰਕ ਥਕਾਨ ਆਉਂਦੀ ਹੈ ਉਹਦੇ ਬਾਰੇ ਸੋਚਦੇ ਹਾਂ। ਅਸੀਂ ਜੋ ਇਮੋਸ਼ਨਲ ਖਾਲੀਪਨ ਆਪਾਂ ਮਹਿਸੂਸ ਕਰਦੇ ਹਾਂ ਡਿਪਰੈਸ਼ਨ ਕਰਕੇ ਉਹਦੇ ਬਾਰੇ ਸੋਚਦੇ ਹਾਂ। ਮੋਟੀਵੇਸ਼ਨ ਦੀ ਕਮੀ ਦਿਮਾਗ 'ਚ ਆਉਂਦੀ ਹੈ। ਡਿਪਰੈਸ਼ਨ ਦਾ ਇੱਕ ਐਸਪੈਕਟ ਹੈ ਜਿਹਦੇ ਬਾਰੇ ਬਹੁਤ ਘੱਟ ਗੱਲ ਕੀਤੀ ਜਾਂਦੀ ਹੈ, ਐਂਡ ਉਹ ਐਸਪੈਕਟ ਹੈਗਾ ਉਹ ਥੋਟ ਪੈਟਰਨਸ ਜੋ ਡਿਪਰੈਸ਼ਨ ਦੇ ਅੰਦਰ ਦੇਖੇ ਜਾਂਦੇ ਆ। ਤਾਂ ਮੈਂ ਇਹ ਮਹਿਸੂਸ ਕੀਤਾ ਸੀ ਕਿ ਜਦੋਂ ਮੈਂ ਡਿਪਰੈਸ ਸੀਗਾ ਤਾਂ ਕੁਝ ਖਾਸ ਸੋਚਣ ਦੇ ਤਰੀਕੇ ਮੇਰੇ ਬਣੇ ਹੋਏ ਸੀਗੇ ਜੋ ਜਦੋਂ ਡਿਪਰੈਸ਼ਨ ਠੀਕ ਹੋ ਗਿਆ ਤਾਂ ਆਪਣੇ ਆਪ ਹੀ ਚਲੇ ਗਏ। ਤਾਂ ਇੱਕ ਤਰੀਕੇ ਨਾਲ ਡਿਪਰੈਸ਼ਨ ਸਿਰਫ ਸਰੀਰਕ ਥਕਾਨ ਜਾਂ ਇਮੋਸ਼ਨਲ ਖਾਲੀਪਨ ਨਹੀਂ, ਡਿਪਰੈਸ਼ਨ ਉਹ ਸੋਚਣ ਦੇ ਤਰੀਕੇ ਵੀ ਆਪਣੇ ਨਾਲ ਲੈ ਕੇ ਆ ਰਿਹਾ ਸੀਗਾ। ਅਤੇ ਕਿਉਂਕਿ ਇਸ ਚੀਜ਼ ਬਾਰੇ ਗੱਲ ਘੱਟ ਹੁੰਦੀ ਹੈ, ਇਸ ਕਰਕੇ ਬਹੁਤ ਵਾਰ ਕੀ ਹੁੰਦਾ ਕਿ ਜਦੋਂ ਕੋਈ ਡਿਪਰੈਸਡ ਇਨਸਾਨ ਦੇ ਦਿਮਾਗ ਵਿੱਚ ਇੱਦਾਂ ਦੇ ਖਿਆਲ ਆਉਣ ਲੱਗ ਜਾਂਦੇ, ਇਹਨਾਂ ਖਿਆਲਾਂ ਦੀ ਗੱਲ ਮੈਂ ਅੱਗੇ ਵੀਡੀਓ 'ਚ ਕਰੂੰਗਾ। ਤਾਂ ਜਦੋਂ ਇੱਦਾਂ ਦੇ ਖਿਆਲ ਆਉਣ ਲੱਗ ਜਾਂਦੇ ਆ ਤਾਂ ਜਾਂ ਤਾਂ ਇਨਸਾਨ ਇਹ ਸੋਚਣ ਲੱਗ ਜਾਂਦਾ ਕਿ ਮੇਰੇ ਨਾਲ ਕੁਛ ਅਲੱਗ ਹੋ ਰਿਹਾ। ਜੇ ਉਹਨੂੰ ਪਤਾ ਹੋਵੇ ਕਿ ਇਹ ਥੋਟਸ ਜਿਹੜੇ ਆ ਇਹ ਵੀ ਡਿਪਰੈਸ਼ਨ ਦਾ ਹਿੱਸਾ ਹੈ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹ ਥੋੜ੍ਹਾ ਕੰਫਰਟੇਬਲ ਫੀਲ ਕਰੂਗਾ ਡਿਪਰੈਸ਼ਨ ਨਾਲ ਡੀਲ ਕਰਨ 'ਚ। ਮੈਨੂੰ ਨਹੀਂ ਸੀ ਪਤਾ ਆਪਣੇ ਸਮੇਂ, ਮੈਨੂੰ ਇਹ ਲੱਗਦਾ ਸੀ ਕਿ ਮੇਰੇ ਮਨ 'ਚ ਖਿਆਲ ਆ ਰਿਹਾ, ਪਤਾ ਨਹੀਂ ਮੈਂ ਡਿਫੈਕਟਡ ਹੋ ਗਿਆ, ਪਤਾ ਨਹੀਂ ਡਿਪਰੈਸ਼ਨ ਨੇ ਮੈਨੂੰ ਇੰਨਾ ਡੈਮੇਜ ਕਰਤਾ ਕਿ ਮੈਂ ਉਹ ਇਨਸਾਨ ਰਿਹਾ ਹੀ ਨਹੀਂ ਜੋ ਮੈਂ ਪਹਿਲਾਂ ਸੀਗਾ। ਪਰ ਅਸਲੀਅਤ ਇਹ ਸੀ ਕਿ ਜਦੋਂ ਡਿਪਰੈਸ਼ਨ ਚਲਿਆ ਗਿਆ ਉਹ ਥੋਟਸ ਆਪਣੇ ਆਪ ਚਲੇ ਗਏ। ਐਂਡ ਥੋੜ੍ਹੇ ਥੋੜ੍ਹੇ ਟਾਈਮ ਤੋਂ ਜਦੋਂ ਡਿਪਰੈਸ਼ਨ ਆਪਣਾ ਸਿਰ ਚੁੱਕਦਾ ਵੀ ਸੀਗਾ ਉਦੋਂ ਹੀ ਇਹ ਥੋਟਸ ਵਾਪਸ ਆਉਂਦੇ ਸੀ, ਨਹੀਂ ਤਾਂ ਨਹੀਂ ਸੀ ਆਉਂਦੇ। ਤਾਂ ਇੱਕ ਤਾਂ ਬਹੁਤ ਸਾਰੇ ਲੋਕ ਜਿਹੜੇ ਡਿਪਰੈਸਡ ਹੁੰਦੇ ਆ ਉਹ ਇਹਨਾਂ ਥੋਟਸ ਬਾਰੇ ਖਾਸ ਕਰਕੇ ਬੜਾ ਔਡ ਫੀਲ। ਹਾਂਜੀ, ਮਾਫੀ ਚਾਹੂੰਗਾ, ਵੀਡੀਓ ਕੱਟ ਹੋ ਗਈ ਸੀ for some reason, I don't know why. ਹਾਂ, ਤਾਂ ਆਪਾਂ ਗੱਲ ਕਰ ਰਹੇ ਸੀ ਇਹਨਾਂ ਥੋਟਸ ਬਾਰੇ ਜੋ ਡਿਪਰੈਸ਼ਨ 'ਚ ਆਉਂਦੇ ਨੇ, ਜਾਂ ਘੱਟੋ ਘੱਟ ਮੇਰੇ ਕੇਸ 'ਚ ਮੇਰੇ ਮਨ 'ਚ ਆਉਂਦੇ ਸੀਗੇ।
ਅੱਛਾ, ਸਭ ਤੋਂ ਜਿਹੜਾ ਤਕਲੀਫਦਾਇਕ ਖਿਆਲ ਜਿਹੜਾ ਡਿਪਰੈਸ਼ਨ ਦੌਰਾਨ ਮੇਰੇ ਮਨ 'ਚ ਹੁੰਦਾ ਸੀ, ਉਹ ਹੁੰਦਾ ਸੀ ਕਿ ਰੈਂਡਮਲੀ ਮੇਰੇ ਦਿਮਾਗ ਨੇ ਕੋਈ ਵੀ ਬਹੁਤ ਹੀ ਮਾੜੀ ਚੀਜ਼ ਸੋਚ ਲੈਣੀ ਹੈ, ਐਂਡ ਜਦੋਂ ਮੈਂ ਉਹ ਮਾੜੀ ਚੀਜ਼ ਸੋਚ ਰਿਹਾ, ਉਸ ਦੌਰਾਨ ਮੈਂ ਉਹਦੇ 'ਚ ਇੰਨਾ ਗਵਾਚਿਆ ਹੋਇਆ, ਮੈਨੂੰ ਇਹ ਵੀ ਭੁੱਲ ਜਾਂਦਾ ਸੀਗਾ ਕਿ ਐਕਚੁਅਲੀ ਜੋ ਮੈਂ ਕਰ ਰਿਹਾ ਇਹ ਇੱਕ ਇਮੈਜੀਨੇਸ਼ਨ ਹੈ, ਅਸਲ 'ਚ ਇੱਦਾਂ ਨਹੀਂ ਹੋ ਰਿਹਾ। ਐਂਡ ਫਿਰ ਮੇਰਾ ਇੱਕ ਇਮੋਸ਼ਨਲ ਰਿਐਕਸ਼ਨ ਹੁੰਦਾ ਸੀ ਉਸ ਚੀਜ਼ ਦੇ ਪ੍ਰਤੀ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਜਿਵੇਂ ਮੰਨ ਲਓ ਮੈਂ ਬੈਠਾ, ਮੇਰੇ ਦਿਮਾਗ 'ਚ ਆ ਗਿਆ ਕਿ ਮੇਰਾ ਬੇਟਾ ਸੜਕ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਐਂਡ ਅਚਾਨਕ ਉਹਦੇ 'ਚ ਕੋਈ ਚੀਜ਼ ਵੱਜਦੀ ਆ ਕੇ, ਐਂਡ ਫਿਰ ਇੱਕਦਮ ਤੋਂ ਮੈਂ ਘਬਰਾ ਜਾਂਦਾ। ਇਹ ਚੀਜ਼ਾਂ ਨਾ ਜੋ ਲੋਕਾਂ ਨੂੰ ਕਦੇ ਡਿਪਰੈਸ਼ਨ, ਐਂਗਜ਼ਾਇਟੀ ਵਰਗੀ ਚੀਜ਼ ਨਹੀਂ ਹੋਈ, ਤੁਹਾਨੂੰ ਬੜੀ ਅਸਾਧਾਰਨ ਲੱਗ ਸਕਦੀਆਂ ਇਹ, ਠੀਕ ਹੈ, ਬੜੀਆਂ ਅਜੀਬ ਲੱਗ ਸਕਦੀਆਂ, ਪਰ ਜੋ ਇਨਸਾਨ ਡਿਪਰੈਸਡ ਹੁੰਦਾ ਜਾਂ ਜੋ ਐਂਗਜ਼ਾਇਟੀ 'ਚੋਂ ਗੁਜ਼ਰ ਰਿਹਾ ਹੁੰਦਾ, ਉਹਦੀ ਇੱਕ ਰੋਜ਼ ਦੀ ਰਿਐਲਿਟੀ ਹੁੰਦੀ ਹੈ। ਆਲਮੋਸਟ ਇੱਦਾਂ ਹੁੰਦਾ ਕਿ ਤੁਹਾਡਾ ਮਨ ਜਿਹੜਾ ਨਾ ਉਹ ਆਟੋ ਪਾਇਲਟ 'ਤੇ ਹੋ ਗਿਆ ਹੈਗਾ, ਤੁਹਾਡੇ ਜ਼ਿਹਨ ਦਾ ਇੱਕ ਹਿੱਸਾ ਆਟੋ ਪਾਇਲਟ 'ਤੇ ਹੋ ਗਿਆ, ਉਹ ਇੱਕ ਰੋਬੋਟ ਦੀ ਤਰ੍ਹਾਂ ਖੁਦ ਚੀਜ਼ਾਂ ਕਰ ਰਿਹਾ, ਖੁਦ ਹੀ ਮਨ 'ਚ ਖਿਆਲ ਆ ਰਿਹਾ, ਖੁਦ ਹੀ ਉਹਦੇ ਪ੍ਰਤੀ ਇਮੋਸ਼ਨਲ ਰਿਐਕਸ਼ਨ ਹੋ ਰਿਹਾ ਅਤੇ ਤੁਸੀਂ ਉਹ ਸਾਰੀ ਚੀਜ਼ ਦੇ ਵਿਟਨੈਸ ਹੋ ਅਤੇ ਤੁਸੀਂ ਪਰੇਸ਼ਾਨ ਹੋ ਰਹੇ ਹੋ। ਇੱਦਾਂ ਕਿ ਜਿਵੇਂ ਤੁਹਾਡੇ ਅੰਦਰ ਹੀ ਇੱਕ ਸਿਆਣਾ ਇਨਸਾਨ ਬੈਠਾ ਜੋ ਉਸ ਚੀਜ਼ ਤੋਂ ਪਿੱਛਾ ਛੁਡਾਉਣਾ ਚਾਹੁੰਦਾ, ਬਟ ਫਿਰ ਕੋਈ ਇੱਦਾਂ ਦਾ ਖਿਆਲ ਤੁਹਾਡੇ ਮਨ 'ਚ ਆਉਂਦਾ, ਫਿਰ ਇੱਕ ਇਮੋਸ਼ਨਲ ਰਿਐਕਸ਼ਨ ਪੈਦਾ ਹੁੰਦਾ ਅਤੇ ਸਾਰਾ ਦਿਨ ਇਹ ਵਾਰ-ਵਾਰ ਇਹ ਚੀਜ਼ ਹੁੰਦੀ ਰਹਿੰਦੀ ਹੈ। ਤਾਂ ਕਦੇ ਇਹ ਖਿਆਲ ਆ ਗਿਆ ਕਿ ਕੋਈ ਇੱਦਾਂ ਦੀ ਘਟਨਾ ਹੋ ਗਈ, ਕਦੇ ਕੋਈ ਹੋਰ ਖਿਆਲ ਆ ਗਿਆ, ਠੀਕ ਹੈ, ਅਤੇ ਇੱਦਾਂ ਦੇ ਮਤਲਬ ਬੁਰੇ ਖਿਆਲ ਮਨ 'ਚ ਆਉਂਦੇ। ਇੱਕ ਤਾਂ ਇਹ ਚੀਜ਼ ਸੀ ਆਮ। ਦੂਸਰੀ, ਡਿਪਰੈਸ਼ਨ ਦੇ ਟਾਈਮ ਇੱਕ ਮਨ 'ਚ ਇਹ ਖਿਆਲ ਸੀਗਾ ਜਾਂ ਇਹ ਜ਼ਿਹਨ ਇਸ ਖਿਆਲ ਨਾਲ ਭਰਿਆ ਹੋਇਆ ਸੀਗਾ ਕਿ ਇਹ ਜਿਹੜੀ ਸਟੇਟ ਹੈ ਨਾ, ਮੈਂ ਜਿੱਦਾਂ ਮਹਿਸੂਸ ਕਰ ਰਿਹਾ, ਮੈਂ ਹਮੇਸ਼ਾ ਇੱਦਾਂ ਹੀ ਮਹਿਸੂਸ ਕਰੂੰਗਾ, ਇਹ ਪਰਮਾਨੈਂਟ ਹੈ। ਇਨਫੈਕਟ ਇਹ ਵੀ ਡਿਪਰੈਸ਼ਨ 'ਚ ਕਈ ਵਾਰੀ ਮੈਨੂੰ ਯਾਦ ਨਹੀਂ ਸੀ ਆਉਂਦਾ ਕਿ ਪੁਰਾਣਾ ਟਾਈਮ ਜਦੋਂ ਮੈਂ ਡਿਪਰੈਸ ਨਹੀਂ ਸੀ ਉਹ ਕਿੱਦਾਂ ਸੀ। ਇੱਦਾਂ ਲੱਗਦਾ ਸੀ ਕਿ ਹਮੇਸ਼ਾ ਹੀ ਇੱਦਾਂ ਸੀ, ਅੱਜ ਵੀ ਇੱਦਾਂ ਹੈ ਅਤੇ ਹਮੇਸ਼ਾ ਇੱਦਾਂ ਰਹੂਗਾ। ਤਾਂ ਇਹ ਵੀ ਇੱਕ ਡਿਪਰੈਸ਼ਨ ਦਾ ਬਹੁਤ ਅਜੀਬ ਐਸਪੈਕਟ ਹੁੰਦਾ ਹੈਗਾ ਕਿ ਨਾ ਸਿਰਫ ਤੁਹਾਨੂੰ ਇਹ ਲੱਗ ਰਿਹਾ ਹੁੰਦਾ ਕਿ ਹਮੇਸ਼ਾ ਇੱਦਾਂ ਰਹੂਗਾ, ਬਲਕਿ ਤੁਹਾਨੂੰ ਇਹ ਵੀ ਨਹੀਂ ਯਾਦ ਰਹਿੰਦਾ ਕਿ ਜਦੋਂ ਤੁਹਾਨੂੰ ਡਿਪਰੈਸ਼ਨ ਨਹੀਂ ਸੀਗਾ, ਜਦੋਂ ਤੁਸੀਂ ਖੁਸ਼ ਸੀਗੇ, ਨੋਰਮਲ ਸੀਗੇ, ਵੀ ਉਹ ਟਾਈਮ ਕਿੱਦਾਂ ਦਾ ਸੀਗਾ, ਅਤੇ ਇੱਦਾਂ ਲੱਗਦਾ ਕਿ ਹਮੇਸ਼ਾ ਹੀ ਇੱਦਾਂ ਸੀਗਾ। ਤਾਂ ਇਹ ਵੀ ਬੜਾ ਤਕਲੀਫਦਾਇਕ ਖਿਆਲ ਵੀ ਹੁੰਦਾ, ਮੈਂ ਇਹ ਕਹਿ ਸਕਦਾ। And at the same time ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਖਿਆਲ ਨੂੰ ਤੋੜਨ ਦੀ ਲੋੜ ਵੀ ਹੁੰਦੀ ਹੈ ਜੇ ਤੁਸੀਂ ਡਿਪਰੈਸ਼ਨ 'ਚੋਂ ਰਿਕਵਰ ਹੋਣਾ ਚਾਹੁੰਦੇ ਹੋ, ਕਿਉਂਕਿ ਜ਼ਾਹਿਰ ਹੈ ਇੱਕ ਇਨਸਾਨ ਜਿਹਨੂੰ ਇਹ ਲੱਗ ਰਿਹਾ ਕਿ ਇਹਦਾ ਕੋਈ ਹੱਲ ਹੀ ਨਹੀਂ ਹੈ, ਇਹ ਹਮੇਸ਼ਾ ਇੱਦਾਂ ਹੀ ਰਹੂਗਾ, ਉਹ ਮੈਨੂੰ ਲੱਗਦਾ ਵੀ ਕਦੇ ਕੋਸ਼ਿਸ਼ ਵੀ ਨਹੀਂ ਕਰੂਗਾ। ਅੱਛਾ, ਇਸ ਤੋਂ ਬਾਅਦ ਤੀਜਾ ਖਿਆਲ, ਅਤੇ ਮੇਰੇ ਲਈ ਪਰਸਨਲੀ ਸ਼ਾਇਦ ਇਹ ਸਭ ਤੋਂ ਜ਼ਿਆਦਾ ਤਕਲੀਫਦਾਇਕ ਸੀਗਾ, ਉਹ ਇਹ ਸੀਗਾ, ਮੈਂ ਮਹਿਸੂਸ ਕੀਤਾ ਕਿ ਡਿਪਰੈਸ਼ਨ ਨੇ ਮੇਰੀ ਪਰਸਨੈਲਿਟੀ ਨੂੰ ਬਦਲਤਾ। ਜੋ ਚੀਜ਼ਾਂ ਮੈਨੂੰ ਚੰਗੀਆਂ ਲੱਗਦੀਆਂ ਸੀ, ਉਹ ਮੈਨੂੰ ਚੰਗੀਆਂ ਨਹੀਂ ਲੱਗਦੀਆਂ। For example, I was a dog lover, but ਮੈਨੂੰ ਕੁੱਤੇ ਵੀ ਚੰਗੇ ਲੱਗਣੇ ਬੰਦ ਹੋ ਗਏ, ਠੀਕ। ਮੇਰੇ ਸ਼ੌਂਕ ਜਿਹੜੇ ਸੀਗੇ, ਉਹਦੇ 'ਚ ਮੇਰਾ ਮਨ ਨਹੀਂ ਸੀ ਲੱਗਦਾ। ਅਤੇ ਮੈਂ ਮਹਿਸੂਸ ਕੀਤਾ ਕਿ ਮੇਰੇ ਸੋਚਣ ਦੇ ਤਰੀਕੇ ਬਦਲ ਗਏ, ਮੇਰੀਆਂ ਆਦਤਾਂ ਬਦਲ ਗਈਆਂ। ਤਾਂ ਖਿਆਲ ਜਿਹੜਾ ਮਨ 'ਚ ਆਉਂਦਾ ਸੀ, ਜੋ ਤਕਲੀਫਦਾਇਕ ਸੀ, ਉਹ ਇਹ ਸੀਗਾ ਕਿ ਮੇਰੀ ਜਿਹੜੀ ਫਾਰਮਰ ਸੈਲਫ ਹੈ, ਮੈਂ ਜਿਸ ਇਨਸਾਨ ਦੇ ਤੌਰ 'ਤੇ ਖੁਦ ਨੂੰ ਜਾਣਦਾ ਰਿਹਾ, ਉਹ ਇਨਸਾਨ ਨੂੰ ਡਿਪਰੈਸ਼ਨ ਨੇ ਖਾ ਲਿਆ, ਉਹ ਖਤਮ ਹੋ ਗਿਆ। ਸੋ ਡਿਪਰੈਸ਼ਨ ਨੂੰ ਮੈਂ ਇਮੈਜਿਨ ਕਰਦਾ ਸੀਗਾ ਕਿ ਇੱਕ ਉਹ ਸਿਉਂਕ ਦੀ ਤਰ੍ਹਾਂ, ਜਿਵੇਂ ਇੱਕ ਸਿਉਂਕ ਇੱਕ ਲੱਕੜ ਨੂੰ ਖਾ ਜੇ ਤਾਂ ਉਹ ਫਿਰ ਲੱਕੜ ਦੁਬਾਰਾ ਉੱਦਾਂ ਦੀ ਨਹੀਂ ਹੋ ਸਕਦੀ। ਅਤੇ ਮੈਨੂੰ ਵੀ ਇੱਦਾਂ ਲੱਗਦਾ ਸੀ ਕਿ ਮੇਰੀ ਪਰਸਨੈਲਿਟੀ ਪਰਮਾਨੈਂਟਲੀ ਚੇਂਜ ਹੋ ਗਈ ਹੈ, ਮੈਂ ਦੁਬਾਰਾ ਉੱਦਾਂ ਦਾ ਇਨਸਾਨ ਨਹੀਂ ਬਣ ਸਕਦਾ। ਸਭ ਤੋਂ ਹੈਰਾਨੀ ਦੀ ਗੱਲ ਇਹ ਸੀਗੀ ਕਿ ਜਦੋਂ ਡਿਪਰੈਸ਼ਨ ਠੀਕ ਹੋਇਆ, ਮੇਰੀਆਂ ਪੁਰਾਣੀਆਂ ਆਦਤਾਂ, ਮੇਰੀ ਪੁਰਾਣੀ ਪਰਸਨੈਲਿਟੀ, ਉਹ ਸਭ ਕੁਝ ਵਾਪਸ ਆ ਗਿਆ। ਜੋ ਚੀਜ਼ਾਂ ਮੈਨੂੰ ਚੰਗੀਆਂ ਲੱਗਦੀਆਂ ਸੀ, ਉਹ ਦੁਬਾਰੇ ਚੰਗੀਆਂ ਲੱਗਣ ਲੱਗ ਗਈਆਂ, ਸਭ ਕੁਝ ਵਾਪਸ ਆ ਗਿਆ। ਯਾਨੀ ਕਿ ਅਸਲੀਅਤ ਇਹ ਸੀ ਕਿ ਡਿਪਰੈਸ਼ਨ ਸਿਰਫ ਇੱਕ ਚਾਦਰ ਦੀ ਤਰ੍ਹਾਂ ਸੀ ਜੋ ਉੱਪਰ ਉੱਪਰ ਹੈ, ਪਰ ਉਹ ਚਾਦਰ ਮਹਿਸੂਸ ਇੱਦਾਂ ਹੁੰਦੀ ਸੀ ਕਿ ਇਹ ਬਿਲਕੁਲ ਦਿਲ ਦੀ ਤਹਿ ਤੱਕ ਹੈ, ਅੰਦਰ ਤੱਕ ਹੈ, ਅਤੇ ਇਹਨੇ ਸਭ ਕੁਛ ਖਤਮ ਕਰਤਾ। ਤਾਂ ਮੈਂ ਤੁਹਾਨੂੰ ਵੀ ਇਹ ਕਹਿਣਾ ਚਾਹੂੰਗਾ ਕਿ ਜੇਕਰ ਤੁਸੀਂ ਡਿਪਰੈਸ਼ਨ 'ਚੋਂ ਗੁਜ਼ਰ ਰਹੇ ਹੋ ਐਂਡ ਤੁਸੀਂ ਆਪਣੇ ਪਰਸਨੈਲਿਟੀ 'ਚ ਬਦਲਾਵ ਨੋਟਿਸ ਕੀਤੇ ਆ, ਤਾਂ ਇਹ ਕਦੇ ਨਾ ਸੋਚੋ ਕਿ ਇਹ ਤੁਸੀਂ ਪਰਮਾਨੈਂਟਲੀ ਬਦਲ ਚੁੱਕੇ ਹੋ। ਤੁਹਾਡਾ ਅਸਲੀ ਰੂਪ ਸਰਫੇਸ ਦੇ ਥੱਲੇ ਪਿਆ। All you need to do is figure out how to solve the problem of depression. ਅੱਛਾ, ਤਿੰਨ ਖਿਆਲ ਹੋ ਗਏ। ਚੌਥਾ ਖਿਆਲ ਜਿਹੜਾ ਆਉਂਦਾ ਸੀ, ਅਤੇ ਕੁਛ ਲੋਕਾਂ ਲਈ ਇਹ ਬੜਾ ਤਕਲੀਫਦਾਇਕ ਹੋ ਸਕਦਾ, ਮੇਰੇ ਲਈ ਓਨਾ ਨਹੀਂ ਸੀਗਾ, ਉਹ ਇਹ ਹੁੰਦਾ ਸੀ ਕਿ ਕਦੇ ਕਦੇ ਹੀ ਮੇਰੇ ਮਨ 'ਚ ਖਿਆਲ ਆਉਂਦਾ ਸੀ, ਐਂਡ ਮੈਨੂੰ ਪਤਾ ਬਹੁਤੇ ਲੋਕਾਂ ਦੇ ਬਹੁਤ ਵਾਰ ਆਉਂਦਾ ਹੋਣਾ, ਉਹ ਇਹ ਹੁੰਦਾ ਸੀ ਕਿ ਮੇਰੇ ਨਾਲ ਹੀ ਕਿਉਂ, ਮਤਲਬ ਮੈਂ ਹੀ ਲੱਭਿਆ ਸੀਗਾ। ਹੁਣ ਮੈਂ ਕੋਈ ਧਾਰਮਿਕ ਇਨਸਾਨ ਤਾਂ ਰਿਹਾ ਨਹੀਂ, ਮੈਂ ਪਹਿਲਾਂ ਵੀ ਦੱਸਿਆ ਨਾਸਤਿਕ ਹੀ ਹਾਂ ਮੈਂ ਤਾਂ। ਮੈਂ ਇਹ ਤਾਂ ਨਹੀਂ ਕਹਿੰਦਾ ਸੀ ਵੀ ਰੱਬ ਨੇ ਮੇਰੇ ਨਾਲ ਹੀ ਕਿਉਂ ਕੀਤਾ, ਕਿਉਂਕਿ ਮੇਰੇ ਲਈ ਤਾਂ ਰੱਬ ਹੈ ਨਹੀਂ। ਹਾਂ, ਬਟ ਤੁਹਾਡੇ ਮਨ 'ਚ ਇਹ ਖਿਆਲ ਆ ਸਕਦਾ ਕਿ ਰੱਬ ਨੇ ਮੇਰੇ ਨਾਲ ਹੀ ਕਿਉਂ ਕੀਤਾ, ਜਾਂ ਮੇਰੇ ਵਰਗਾ ਇਨਸਾਨ ਇਹ ਸੋਚ ਸਕਦਾ ਵੀ ਇਹ ਕੁਦਰਤ ਵਿੱਚ ਜੇ ਕਿਸੇ ਨਾਲ ਹੋਣਾ ਸੀ ਤਾਂ ਮੇਰੇ ਨਾਲ ਹੀ ਕਿਉਂ ਹੋਇਆ। ਤਾਂ ਇੱਕ ਵਿਕਟਮ ਹੋਣ ਦੀ ਸੈਂਸ, ਜਿਵੇਂ ਤੁਸੀਂ ਕਿਸੇ ਚੀਜ਼ ਦਾ ਸ਼ਿਕਾਰ ਹੋ ਗਏ ਹੋ, ਜੋ ਚੀਜ਼ ਤੁਸੀਂ ਡਿਜ਼ਰਵ ਨਹੀਂ ਕਰਦੇ, ਠੀਕ ਹੈ। ਐਂਡ ਕਦੇ ਕਦੇ ਫਿਰ ਇਹ ਖਿਆਲ ਜਿਹੜਾ ਸੀ ਇੱਥੇ ਵੀ ਪਹੁੰਚ ਜਾਂਦਾ ਸੀਗਾ ਕਿ ਬਚਪਨ 'ਚ ਮੈਂ ਕਿੰਨਾ ਵਧੀਆ ਹੁੰਦਾ ਸੀ, ਮੈਂ ਕਿੰਨਾ ਖੁਸ਼ ਹੁੰਦਾ ਸੀ, ਕਿਉਂ ਮੇਰੇ ਨਾਲ ਜ਼ਿੰਦਗੀ ਨੇ ਇੱਦਾਂ ਕੀਤਾ, ਮੈਂ ਕਿਸੇ ਦਾ ਕਿਹੜਾ ਮਾੜਾ ਕਦੇ ਸੋਚਿਆ ਜਾਂ ਮਾੜਾ ਕੀਤਾ। ਤਾਂ ਇਹ ਟ੍ਰੇਨ ਆਫ ਥੋਟ ਵੀ ਕਦੇ ਕਦੇ ਮੇਰੇ ਮਨ 'ਚ ਆਉਂਦਾ ਸੀਗਾ। ਪਰ ਮੈਨੂੰ ਪਰਸਨਲੀ ਲੱਗਦਾ ਇਹਨਾਂ ਚੀਜ਼ਾਂ ਨੂੰ ਲੈ ਕੇ ਨਾ ਮੈਂ ਬੜਾ ਪ੍ਰੈਕਟੀਕਲ ਹੈਗਾ, ਤਾਂ ਮੈਂ ਬਹੁਤਾ ਵਿਕਟਮਾਈਜੇਸ਼ਨ ਜਾਂ ਇਹਨਾਂ ਚੀਜ਼ਾਂ 'ਚ ਬਿਲੀਵ ਨਹੀਂ ਕਰਦਾ, ਮੈਂ ਥੋੜ੍ਹਾ ਪ੍ਰੈਕਟੀਕਲੀ ਡੀਲ ਕਰਦਾ। ਤਾਂ ਇਸ ਕਰਕੇ ਮੈਨੂੰ ਇਸ ਖਿਆਲ ਨੇ ਪਰੇਸ਼ਾਨ ਨਹੀਂ ਕੀਤਾ, ਬਟ ਮੈਂ ਅਜ਼ਿਊਮ ਕਰ ਸਕਦਾ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਸ ਤੋਂ ਵੀ ਪਰੇਸ਼ਾਨ ਰਹਿੰਦੇ ਹੋਣੇ।
ਅੱਛਾ, ਜਿਹੜਾ ਲਾਸਟ ਖਿਆਲ ਮੇਰੇ ਮਨ 'ਚ ਆਉਂਦਾ ਹੁੰਦਾ ਸੀ, ਉਹ ਕੁਛ ਲਗਭਗ ਇੱਦਾਂ ਦਾ ਖਿਆਲ ਸੀਗਾ ਕਿ ਕੁਛ ਕਰਨ ਦਾ ਫਾਇਦਾ ਹੀ ਕੀ ਹੈ ਜਦੋਂ ਮੈਂ ਕੋਈ ਚੀਜ਼ ਨੂੰ ਕੰਪਲੀਟ ਨਹੀਂ ਕਰ ਸਕਦਾ। ਤਾਂ ਬੇਸਿਕਲੀ ਕੀ ਹੁੰਦਾ, ਜਦੋਂ ਤੁਸੀਂ ਡਿਪਰੈਸ਼ਨ 'ਚ ਹੁੰਦੇ ਹੋ, ਤੁਹਾਡੀ ਮੋਟੀਵੇਸ਼ਨ ਲੋ ਹੋ ਜਾਂਦੀ ਹੈ, ਹੈ ਨਾ? ਅਤੇ ਫਿਰ ਕੀ ਹੁੰਦਾ, ਤੁਸੀਂ ਕਈ ਵਾਰੀ ਕੋਈ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹੋ ਪਰ ਉਹ ਤੁਹਾਡੇ ਤੋਂ ਸਟਾਰਟ ਨਹੀਂ ਹੋ ਪਾਉਂਦਾ, ਜਾਂ ਤੁਸੀਂ ਸਟਾਰਟ ਕਰ ਲੈਂਦੇ ਹੋ, ਪੂਰਾ ਨਹੀਂ ਹੋ ਪਾਉਂਦਾ। ਥੋੜ੍ਹੇ ਟਾਈਮ ਬਾਅਦ, ਸਾਲ ਦੋ ਸਾਲ ਬਾਅਦ, ਡਿਪਰੈਸ਼ਨ 'ਚ ਰਹਿਣ ਤੋਂ ਬਾਅਦ ਤੁਹਾਡਾ ਮਨ ਪਹਿਲਾਂ ਹੀ ਪ੍ਰਿਡਿਕਟ ਕਰਨ ਲੱਗ ਜਾਂਦਾ ਕਿ ਤੂੰ ਇਹ ਕਿਤਾਬ ਕਿਉਂ ਚੱਕੀ ਹੈ, ਤੂੰ ਇਹਦੇ ਦੋ ਪੇਜ ਪੜ੍ਹ ਕੇ ਛੱਡ ਦੇਣੇ ਆ, ਤੂੰ ਸੋਚ ਤਾਂ ਰਿਹਾ ਵੀ ਤੂੰ ਐਂ ਕਰੇਂਗਾ, ਠੀਕ ਹੈ, ਤੂੰ ਆਹ ਚੀਜ਼ ਦੀ ਤਿਆਰੀ ਕਰੇਂਗਾ, ਪਰ ਕੀ ਫਾਇਦਾ, ਤੇਰੇ ਤੋਂ ਕੋਈ ਚੀਜ਼ ਲੌਂਗ ਟਰਮ ਹੁੰਦੀ ਤਾਂ ਹੈ ਨਹੀਂ। ਤਾਂ ਇਸ ਤਰੀਕੇ ਨਾਲ ਤੁਹਾਡਾ ਜਿਹੜਾ ਕੌਨਫੀਡੈਂਸ ਹੈ ਉਹ ਆਪਣੇ ਆਪ 'ਚ ਘੱਟ ਜਾਂਦਾ, ਠੀਕ ਹੈ। ਐਂਡ ਤੁਸੀਂ ਅਕਸਰ ਖੁਦ ਨੂੰ ਬਸ ਇਹੀ ਕਹਿ ਦਿੰਦੇ ਹੋ ਕਿ ਛੱਡੋ ਪਰਾਂ, ਕੀ ਕਰਨਾ ਜਦੋਂ ਮੇਰੇ ਤੋਂ ਇਹ ਚੀਜ਼ ਪੂਰੀ ਹੋਣੀ ਤਾਂ ਨਹੀਂ। ਹਾਂ, ਤਾਂ ਮੈਂ ਜੇ ਸਮਰੀ ਕਰਾਂ ਪੰਜੇ ਖਿਆਲਾਂ ਦੀ, ਮੇਰੇ ਸਾਹਮਣੇ ਲਿਖੇ ਵੀ ਹੋਏ ਆ, ਤਾਂ ਇੱਕ ਤਾਂ ਇਸ ਚੀਜ਼ ਲਈ, ਐਂਡ ਪੰਜਵਾਂ ਖਿਆਲ ਕਿ ਮੇਰੇ ਤੋਂ ਮੈਂ ਆਹ ਨਹੀਂ ਕਰ ਸਕਦਾ, ਮੈਂ ਉਹ ਨਹੀਂ ਕਰ ਸਕਦਾ, ਮੈਨੂੰ ਕੋਈ ਚੀਜ਼ ਸਟਾਰਟ ਨਹੀਂ ਕਰਨੀ ਚਾਹੀਦੀ ਕਿਉਂਕਿ ਮੈਂ ਇਹਨੂੰ ਸਿਰੇ ਨਹੀਂ ਚਾੜ੍ਹ ਸਕਦਾ, ਮੇਰੇ 'ਚ ਇੰਨੀ ਮੋਟੀਵੇਸ਼ਨ ਨਹੀਂ ਹੈ। ਤਾਂ ਇਹ ਉਹ ਪੰਜ ਖਿਆਲ ਸੀਗੇ ਜਿਹੜੇ ਮੈਨੂੰ ਆਪਣੇ ਡਿਪਰੈਸ਼ਨ ਦੇ ਦੌਰਾਨ ਬੜਾ ਪਰੇਸ਼ਾਨ ਕਰਦੇ ਸੀ, ਅਤੇ ਕਿਉਂਕਿ ਮੈਨੂੰ ਨਹੀਂ ਪਤਾ ਸੀ ਵੀ ਇਹ ਡਿਪਰੈਸ਼ਨ ਦਾ ਹੀ ਹਿੱਸਾ ਹੈ, ਅਤੇ ਕਈ ਵਾਰੀ ਮੈਨੂੰ ਇਹ ਅਜੀਬ ਵੀ ਲੱਗਦੇ ਸੀਗੇ, ਕਈ ਵਾਰੀ ਮੈਨੂੰ ਇਹ ਲੱਗਦਾ ਸੀ ਕਿ ਮੈਂ ਹੀ ਡਿਫੈਕਟਡ ਹਾਂ ਜਿਹੜੇ ਮੇਰੇ ਮਨ 'ਚ ਇੱਦਾਂ ਦੇ ਖਿਆਲ ਆ ਰਹੇ ਆ, ਜਾਂ ਕਈ ਵਾਰੀ ਘੱਟੋ ਘੱਟ ਇਹ ਲੱਗਦਾ ਹੁੰਦਾ ਸੀਗਾ ਕਿ ਮੇਰਾ ਡਿਪਰੈਸ਼ਨ ਦੂਜਿਆਂ ਦੇ ਡਿਪਰੈਸ਼ਨ ਨਾਲੋਂ ਬੜਾ ਅਲੱਗ ਹੈ, ਮੇਰਾ ਡਿਪਰੈਸ਼ਨ ਲੋਕ ਨਹੀਂ ਸਮਝ ਸਕਦੇ। ਮਤਲਬ ਇੱਕ ਆਈਸੋਲੇਟਿਡ ਫੀਲ ਕਰਨਾ, ਅਲੱਗ ਫੀਲ ਕਰਨਾ। ਖੈਰ, ਉਮੀਦ ਕਰਦਾ ਕੁਛ ਨਾ ਕੁਛ ਤੁਹਾਨੂੰ ਇਸ ਵੀਡੀਓ ਤੋਂ ਮਿਲਿਆ ਹੋਣਾ। ਐਂਡ ਜੇ ਤੁਸੀਂ ਚਾਹੁੰਦੇ ਹੋ ਮੈਂ ਮੈਂਟਲ ਹੈਲਥ 'ਤੇ ਹੋਰ ਵੀਡੀਓਜ਼ ਬਣਾਉਂਦਾ ਰਹਾਂ, ਕਿਉਂਕਿ ਮੈਸੇਜ ਮੈਨੂੰ ਆਉਂਦੇ ਰਹਿੰਦੇ। ਟੂ ਬੀ ਵੈਰੀ ਓਨੈਸਟ, ਮੈਂ ਥੋੜ੍ਹਾ ਜਿਹਾ ਮੇਰਾ ਪਿਛਲਾ ਕੁਛ ਦੌਰ ਠੀਕ ਨਹੀਂ ਰਿਹਾ। ਜੂਨ 'ਚ ਮੇਰੇ ਮਦਰ ਐਕਸਪਾਇਰ ਹੋ ਗਏ ਸੀਗੇ, ਐਂਡ ਓਬਵੀਅਸਲੀ ਕਿ ਦੱਸਣ ਦੀ ਜ਼ਰੂਰਤ ਨਹੀਂ, ਇੱਕ ਮਾਂ ਅਤੇ ਇੱਕ ਬੇਟੇ ਦੀ ਅਟੈਚਮੈਂਟ ਜੋ ਹੁੰਦੀ ਹੈ। ਮੈਨੂੰ ਮੈਸੇਜ ਬਹੁਤ ਆ ਰਹੇ ਆ ਕਾਫੀ ਟਾਈਮ ਤੋਂ ਕਿ ਇਸ 'ਤੇ ਵੀਡੀਓ ਬਣਾਓ, ਉਸ 'ਤੇ ਵੀਡੀਓ, ਪਰ ਮੈਂ ਬਣਾ ਨਹੀਂ ਪਾਉਂਦਾ। ਟੂ ਬੀ ਵੈਰੀ ਓਨੈਸਟ, ਮਤਲਬ ਮੈਂ ਉਸ ਮਾਨਸਿਕ ਸਥਿਤੀ 'ਚ ਨਹੀਂ ਹੈਗਾ ਹਾਲੇ। ਅਤੇ ਬਟ ਅੱਜ ਮੈਂ ਕਾਫੀ ਹਿੰਮਤ ਕਰਕੇ 2-3 ਦਿਨਾਂ ਤੋਂ ਸੋਚ ਰਿਹਾ ਸੀਗਾ, ਮੈਂ ਕਿਹਾ ਚਲੋ ਕੋਸ਼ਿਸ਼ ਕਰਦੇ ਹਾਂ। ਹਾਂ, ਜੇ ਤੁਸੀਂ ਚਾਹੁੰਦੇ ਹੋ ਮੈਂ ਹੋਰ ਵੀਡੀਓਜ਼ ਮੈਂਟਲ ਹੈਲਥ ਦੇ ਵਿਸ਼ੇ 'ਤੇ ਬਣਾਉਂਦਾ ਰਹਾਂ, ਠੀਕ ਹੈ, ਕਿਉਂਕਿ ਫਿਲਹਾਲ ਜ਼ਿੰਦਗੀ 'ਚ ਮੈਨੂੰ ਇਹੀ ਟੋਪਿਕ ਮੀਨਿੰਗਫੁਲ ਲੱਗ ਰਿਹਾ, ਬਾਕੀ ਟੋਪਿਕ ਥੋੜ੍ਹੇ ਜਿਹੇ ਫੇਡਡ ਆਊਟ ਹੈ। ਹਾਂ, ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ 'ਚ ਲਿਖ ਸਕਦੇ ਹੋ ਕਿਸ ਚੀਜ਼ 'ਤੇ ਵੀਡੀਓ ਬਣਾਉਣੀ ਹੋਊਗੀ, ਤੁਸੀਂ ਮੈਨੂੰ ਦੱਸ ਸਕਦੇ ਹੋ। ਜੇ ਮੈਂ ਉਹਦੇ ਕਾਬਿਲ ਹੋਇਆ ਤਾਂ ਮੈਂ ਜ਼ਰੂਰ ਬਣਾਊਂਗਾ। ਮੈਂ ਕਿਉਂ ਕਹਿ ਰਿਹਾ ਕਿ ਜੇ ਮੈਂ ਕਾਬਿਲ ਹੋਇਆ, ਮੈਨੂੰ ਇੱਕ ਬੱਚੇ ਨੇ ਪਿੱਛੇ ਜਿਹੇ ਮੈਸੇਜ ਕੀਤਾ, ਐਂਡ ਮੈਨੂੰ ਏਜ ਨਹੀਂ ਪਤਾ, ਟੂ ਬੀ ਓਨੈਸਟ, ਬੱਚਾ ਕਹਿ ਰਿਹਾ ਮੈਂ, ਮੇਰਾ ਅੰਦਾਜ਼ਨ ਹੈ ਕਿ ਕੋਈ ਬੱਚਾ ਹੋਊਗਾ। ਤਾਂ ਉਹਨੇ ਮੈਸੇਜ ਇਹ ਕੀਤਾ ਕਿ ਮੇਰੇ ਦਿਮਾਗ 'ਚ ਸੁਸਾਈਡਲ ਖਿਆਲ ਆਉਂਦੇ, ਉਹ ਇਸ 'ਤੇ ਵੀਡੀਓ ਬਣਾਓ। ਤਾਂ ਮੈਂ ਉਹ ਬੱਚੇ ਨੂੰ ਹੀ ਕਿਹਾ ਕਿ ਦੇਖੋ ਬੇਟਾ, ਵੀਡੀਓ ਨਾ ਲੱਭੋ। ਜੇ ਤੁਹਾਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਪ੍ਰੋਫੈਸ਼ਨਲ ਹੈਲਪ ਸੀਕ ਕਰੋ, ਠੀਕ ਹੈ, ਕਿਉਂਕਿ ਇਹ ਸੀਰੀਅਸ ਮਸਲਾ ਹੈਗਾ ਅਤੇ ਮੈਂ ਵੀ ਅਨਕੰਫਰਟੇਬਲ ਹਾਂ ਇੱਦਾਂ ਦੀ ਚੀਜ਼ 'ਤੇ ਵੀਡੀਓ ਬਣਾਉਣ ਲਈ। ਕਾਰਨ ਉਹਦਾ ਇਹ ਹੈ ਕਿ video is not an alternative, ਠੀਕ ਹੈ। ਸੁਸਾਈਡ ਜਾਂ ਸੁਸਾਈਡਲ ਥੋਟਸ ਜਿਹੜੇ ਹੁੰਦੇ, ਇਹ ਇੱਕ ਬਹੁਤ ਸੀਰੀਅਸ ਮਸਲਾ ਹੈ ਅਤੇ ਇਹਦੇ 'ਚ ਮੇਰੇ ਵਰਗਾ ਇਨਸਾਨ ਇੱਕ ਵੀਡੀਓ ਬਣਾਵੇ ਅਤੇ ਉਹ ਤੁਹਾਨੂੰ ਦੱਸੇ ਤਾਂ ਉਸ ਤੋਂ ਜ਼ਿਆਦਾ ਜ਼ਰੂਰੀ, ਇੱਦਾਂ ਨਹੀਂ ਹੈ ਕਿ ਵੀਡੀਓ ਕੋਈ ਮਾੜੀ ਚੀਜ਼ ਹੈ, ਪਰ ਉਸ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਡਾਇਰੈਕਟ ਪ੍ਰੋਫੈਸ਼ਨਲ ਹੈਲਪ ਜਿਹੜੇ ਬੰਦੇ ਕੁਆਲੀਫਾਈਡ ਹੈ ਇਸ ਕੰਮ ਲਈ ਉਹਨਾਂ ਤੋਂ ਸੀਕ ਕਰੋ। ਤਾਂ ਕਈ ਵਾਰੀ ਕੋਈ ਟੋਪਿਕ ਇੱਦਾਂ ਦਾ ਹੁੰਦਾ ਕਿ ਮੈਂ ਓਨਾ ਇੱਛੁਕ ਨਹੀਂ ਹੁੰਦਾ ਉਸ 'ਤੇ ਵੀਡੀਓ ਬਣਾਉਣ ਲਈ, ਪਰ ਮੈਂ ਵੀ ਸ਼ਾਇਦ ਇਸ 'ਤੇ ਵੀ ਬਣਾ ਲਾਂ। ਤਾਂ ਜੋ ਵੀ ਤੁਸੀਂ ਚਾਹੁੰਦੇ ਹੋ, ਜਿਹੜੀ ਵੀ ਚੀਜ਼ 'ਤੇ ਵੀਡੀਓ ਬਣਾਈ ਜਾਵੇ, ਮੈਂ ਬਣਾ ਸਕਦਾ ਜੇ ਤੁਸੀਂ ਚਾਹੋ ਤਾਂ। ਖੈਰ, ਠੀਕ ਹੈ।